ਬਈ ਪਹਿਲਾਂ ਤਾਂ ਜਿੰਨਾ ਵੀ ਮੀਡੀਆ ਪਹੁੰਚਿਆ ਉਹਨਾਂ ਸਾਰਿਆਂ ਦਾ ਸ਼ੁਕਰੀਆ, ਤੁਸੀਂ ਸਾਨੂੰ ਕੈਪਚਰ ਕਰਨ ਲਈ ਆਪਣਾ ਹੀ ਸਮੇਂ 'ਚੋਂ ਸਮਾਂ ਕੱਢ ਕੇ ਆਏ ਹੋ। ਤੇ ਜਦੋਂ ਪਰਿਵਾਰ ਦੇ ਵੱਡੇ ਬੈਠੇ ਹੋਣ ਫਿਰ ਛੋਟਿਆਂ ਨੂੰ ਬਹੁਤਾ ਸਮਾਂ ਸੁਣਨ 'ਚ ਹੀ ਲਗਾਉਣਾ ਚਾਹੀਦਾ ਜੀ। ਜਿਹੜੀ ਗੱਲ ਐਪੀਸੋਡ ਦੀ ਹੈ, ਐਪੀਸੋਡ ਬਾਰੇ ਵੀ ਬਾਈ ਹੋਰਾਂ ਨੇ, ਨਵ ਬਾਈ ਹੋਰਾਂ ਨੇ ਵੀ ਪਹਿਲਾਂ ਆਲਰੇਡੀ ਤੁਹਾਨੂੰ ਦੱਸਤਾ ਕਿ ਡਿਪੋਰਟ ਬੇਸਿਕਲੀ ਕੀ ਕਹਾਣੀ ਹੈ। ਬਾਕੀ ਜਦੋਂ ਰਿਲੀਜ਼ ਹੋਏਗੀ ਉਦੋਂ ਜ਼ਿਆਦਾ ਰਿਵੀਲ ਹੋ ਜਾਏਗੀ। ਤੇ ਜੋਤਿਸ਼ ਬਾਰੇ ਮੈਂ ਇਹਦੇ ਬਾਰੇ ਜ਼ਰੂਰ ਇੱਕ ਛੋਟੀ ਜਿਹੀ ਗੱਲ ਕਰਨਾ ਚਾਹੂੰਗਾ ਕਿ ਬੜਾ ਮਹਾਰਾਜ ਲਈ ਸਬੱਬ ਬਣਿਆ ਜੀ ਮੇਰਾ ਇਸ ਫਿਲਮ ਦੇ ਵਿੱਚ, ਕਿਉਂਕਿ ਓਬਵੀਅਸਲੀ ਜਤਿਨ ਬਾਈ ਹੁਣਾਂ ਦੀ ਕਾਲ ਆਈ ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਨਵ ਬਾਈ ਹੁਣਾਂ ਦੀ ਪ੍ਰੋਡਕਸ਼ਨ ਹੈ, ਪਿੱਛੇ ਵੱਡਾ ਬੈਨਰ ਹੈ, ਤਾਂ ਓਬਵੀਅਸਲੀ ਮੇਰਾ ਕਰਨਾ ਬਣਦਾ ਹੀ ਸੀ ਉੱਥੇ, ਕੋਈ 19 ਇੱਕੀ ਨਹੀਂ। ਤੇ ਅਜੇ ਬਾਈ ਹੁਣਾਂ ਨਾਲ ਜਦੋਂ ਮੈਂ ਕਾਲਜ 'ਚ ਪੜ੍ਹਦਾ ਸੀਗਾ, ਅਸੀਂ ਦੋਨੇ ਇੱਕੋ ਸ਼ਹਿਰ ਤੋਂ ਹਾਂ, ਮੇਰਾ ਪਿੰਡ ਬੱਧਨੀ ਕਲਾਂ, ਬਾਈ ਹੁਣਾਂ ਮੋਗੇ ਤੋਂ ਆ। ਤੇ ਜਦੋਂ ਮੈਂ ਕਾਲਜ ਪੜ੍ਹਦਾ ਸੀ ਤੇ ਪਹਿਲੀ ਦਫਾ ਮੈਂ ਥੀਏਟਰ ਦੀ ਸਟੇਜ ਤੇ ਚੜ੍ਹਿਆ ਸੀ 2011 'ਚ, ਇੱਕ ਪਲੇ ਪਰਫਾਰਮ ਕੀਤਾ ਸੀ ਕਠਪੁਤਲੀ। ਉਹ ਡਾਇਰੈਕਟਰ ਤੇ ਉਹਦੇ ਰਾਈਟਰ ਅਜੇ ਬਾਈ ਨੇ, ਅਜੇ ਬਾਈ ਹੁਣਾਂ ਨੇ ਪਹਿਲੀ ਦਫਾ ਮੈਨੂੰ ਕਿਸੇ ਸਟੇਜ ਤੇ ਚਾੜ੍ਹਿਆ ਸੀਗਾ ਤੇ ਮੇਰੇ ਲਈ ਇਹ ਓਪਰਚੁਨਿਟੀ ਸੀਗੀ ਕਿ ਇੰਨੇ ਸਾਲਾਂ ਬਾਅਦ ਇਹਨਾਂ ਨਾਲ ਕੰਮ ਕਰਨ ਦਾ ਸਬੱਬ ਬਣਿਆ। ਤੇ ਜੋਤਿਸ਼ ਬਾਰੇ ਬਾਈ ਮੈਂ ਹਾਂ ਇਸ ਬਾਰੇ ਜਿਗਿਆਸੂ ਸੀਗਾ ਜੀ, ਮੈਂ ਮਤਲਬ ਮੈਂ ਜਾਣਨਾ ਚਾਹੁੰਦਾ ਸੀਗਾ ਕਿ ਇਹ ਮਸਲਾ ਕੀ ਹੈ ਯਾਰ, ਹਨਾ। ਤੇ ਜਿੱਦਣ ਆਪਾਂ ਪਹਿਲੇ ਦਿਨ ਮਿਲੇ ਆ ਸ਼ੂਟ ਤੇ, ਤੇ ਮੈਂ ਬਾਈ ਹੁਣਾਂ ਨੂੰ ਬਾਕਾਇਦਾ WhatsApp ਤੇ ਮੈਸੇਜ ਚੈੱਕ ਕਰਾਇਆ। ਮੈਂ ਇਹਨਾਂ ਨੂੰ 1.5 ਸਾਲ ਪਹਿਲਾਂ ਮੈਸੇਜ ਕੀਤਾ ਸੀਗਾ ਜੀ ਬਾਈ ਹੁਣਾਂ ਨੂੰ। ਤੇ ਮੈਂ ਉਦੋਂ 1.5 ਸਾਲ ਪਹਿਲਾਂ ਮੈਸੇਜ ਇਸ ਕਰਕੇ ਨਹੀਂ ਸੀ ਕੀਤਾ ਕਿ ਮੇਰੀ ਕੁੰਡਲੀ ਚੈੱਕ ਕਰੋ ਵੀ ਕੀ ਹੈ ਉਹਦੇ ਵਿੱਚ ਕੀ ਹੈ। ਮੈਂ ਇਸ ਕਰਕੇ ਮੈਸੇਜ ਕੀਤਾ ਸੀ ਕਿ ਮੈਂ ਇਹਦੇ ਬਾਰੇ ਜਾਣਨਾ ਚਾਹੁੰਦਾ ਵੀ ਇਹ ਕੀ ਸਿਸਟਮ ਹੈ ਜੀ, ਵੀ ਇਹਦਾ ਕੀ ਵਰਤਾਂਤ ਹੈ, ਇਹ ਕਿਵੇਂ ਕੰਮ ਕਰਦੀ ਹੈ, ਕੀ ਯੂਨੀਵਰਸ ਦੇ ਨਾਲ ਰਿਲੇਸ਼ਨਸ਼ਿਪ ਕੀ ਹੈ ਇਹਦੀ। ਤੇ ਉਦੋਂ ਚਲੋ ਸਬੱਬ ਨਹੀਂ ਬਣਿਆ। ਤੇ ਇੱਕ ਅਸੀਂ ਫਿਲਮ ਕਰ ਰਹੇ ਸੀਗੇ ਤੇ ਮੈਂ 26 ਤਰੀਕ ਨੂੰ ਸ਼ਿਵਰਾਤਰੀ ਤੇ ਹਰਿਦੁਆਰ ਗਿਆ ਸੀਗਾ ਤੇ 27 28 ਦਾ ਸ਼ੂਟ ਸੀਗਾ ਤੇ 29 ਤਰੀਕ ਨੂੰ ਮੈਂ ਮੁੜਿਆ ਹੁੰਦਾ ਸੀ ਬਾਈ। ਮੈਂ ਪੌਂਟਾ ਸਾਹਿਬ ਦੇ ਵਿਚਾਲੇ ਲੰਘਣ ਲੱਗਿਆ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਸੀ ਗੱਲ। ਮੈਂ ਪੌਂਟਾ ਸਾਹਿਬ ਦੇ ਵਿਚਾਲੇ ਲੰਘਣ ਲੱਗਿਆ, ਉਦੋਂ ਮੇਰੇ ਇੱਕਦਮ ਦਿਮਾਗ 'ਚ ਸਟਕ ਕੀਤੀ ਗੱਲ ਕਿ ਯਾਰ ਬਾਈ ਹੁਣਾਂ ਨੂੰ ਮੈਂ ਮਿਲਣਾ ਸੀਗਾ, ਮੈਂ ਮਿਲ ਨਹੀਂ ਸੀ ਪਾਇਆ। ਹੁਣ ਉਹ ਜੀਰਕਪੁਰ ਰਹਿਣ ਲੱਗ ਗਏ ਨੇ ਤੇ ਹੁਣ ਕਦੇ ਸਬੱਬ ਬਣੂਗਾ ਤਾਂ ਮੈਂ ਮਿਲੂੰਗਾ, ਐਦਾਂ ਮੇਰੇ ਖਿਆਲ ਆਇਆ। ਤੇ 4-5 ਦਿਨਾਂ ਬਾਅਦ ਹੀ ਜਤਿਨ ਬਾਈ ਹੁਣਾਂ ਦੀ, ਜਿਹੜੇ ਸਾਡੇ ਡਾਇਰੈਕਟਰ ਸਾਹਿਬ ਨੇ, ਉਹਨਾਂ ਦੀ ਕਾਲ ਆ ਗਈ ਮੈਨੂੰ ਕਿ ਆਪਾਂ ਇਦਾਂ ਕਰਕੇ ਇੱਕ ਸੀਰੀਜ਼ ਦਾ ਇੱਕ ਐਪੀਸੋਡ ਤੁਹਾਡੇ ਨਾਲ ਕਰ ਰਹੇ ਹਾਂ। ਔਰ ਜਦੋਂ ਮੈਂ ਸੈੱਟ ਤੇ ਪਹੁੰਚਿਆ ਤਾਂ ਮੈਨੂੰ ਪਤਾ ਲੱਗਿਆ ਕਿ ਉਹ ਸੀਰੀਜ਼ ਦਾ ਐਪੀਸੋਡ ਬਾਈ ਹੁਰੀ ਹੀ ਪ੍ਰੋਡਿਊਸ ਕਰ ਰਹੇ ਨੇ ਤੇ ਇਹ ਐਪੀਸੋਡ ਹੈ। ਤੇ ਮੈਂ ਇਹਨਾਂ ਨੂੰ 4-5 ਦਿਨ ਪਹਿਲਾਂ ਹੀ ਹਜੇ ਮੈਂ ਮਾਈਂਡ 'ਚ ਸੋਚ ਕੇ ਹਟਿਆ ਸੀਗਾ ਕਿ ਮੈਂ ਮਿਲਣਾ। ਤਾਂ ਇਸ ਕਦਰ ਸਾਡਾ ਇੱਥੇ ਸਬੱਬ ਬਣਿਆ, ਫਿਰ ਮੈਂ ਇਹਨਾਂ ਨੂੰ ਮਿਲਿਆ ਔਰ ਫਿਰ ਮੈਂ ਜੋ ਵੀ ਮੇਰੇ ਸਵਾਲ ਸੀਗੇ ਜੋਤਿਸ਼ ਨੂੰ ਲੈ ਕੇ ਮੈਂ ਪੁੱਛੇ। Thank you so much, ਸ਼ੁਕਰੀਆ ਜੀ, ਮਿਹਰਬਾਨੀ।